ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਅਯਾਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਅਯਾਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਅਯਾਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ।
ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ।
ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ।
ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ।
ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ।
ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ।
ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚਿਤ ਇਆਣਿਆ ਰਾਮ। ਏ ਮਨ ਮੇਰਿਆ ਛੜ ਅਵਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨਹੀਂ ਮੇਲਾ। ਕਿਉ ਦੂਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ ਅਵਕੜ ਰੁਦਾ ਕਿਆ ਕਰੈ। ਬੰਧਨ ਬਾਧਿਆ ਇਨ ਬਿਧ ਛੂਟੈ ਗੁਰਮੁਖ ਸੇਵੈ ਨਰ ਹਰੈ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ ਭਉ ਜਗਤ ਜਿਨ ਉਪਾਇਆ। ਪਉਣ ਪਾਣੀ ਅਗਨ ਬਾਂਧੈ, ਗੁਰ ਖੇਲ ਜਗਤ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।